ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਵੀ ਸਾਡੇ ਅੱਜ ਇਸ ਮੀਟਿੰਗ ਦੇ ਵਿੱਚ ਭੈਣ ਭਰਾ ਆਏ ਨੇ, ਸਾਡੇ ਪਾਸਟਰ ਸਾਹਿਬਾਨ ਆਏ ਨੇ, ਉਹਨਾਂ ਸਭਨਾਂ ਨੂੰ ਮੈਂ ਖੁਦਾਵੰਦ ਦੇ ਅਜੀਮ ਤੇ ਬਰਕਤ ਨਾਮ ਵਿੱਚ ਸਲਾਮ ਆਖਦਾ। ਔਰ ਅੱਜ ਦੀ ਇਹ ਮੀਟਿੰਗ ਦਾ ਮੁੱਖ ਉਦੇਸ਼ ਹੈਗਾ ਕਿ ਅਸੀਂ ਇੱਥੇ ਮਸੀਹ ਭਾਈਚਾਰੇ ਦੇ ਜਿਹੜੇ ਮਸਲੇ ਨੇ ਤੇ ਅੱਜ ਜਿਹੜੀਆਂ ਅਪਾਇੰਟਮੈਂਟਸ ਨੇ, ਅਸੀਂ ਉਹ ਕਰਨੀਆਂ। ਸੋ ਅੱਜ ਦੀ ਇਹ ਮੀਟਿੰਗ ਪਾਸਟਰ ਜਸਵੰਤ ਸਰਨਾ ਜੀ ਦੀ ਅਗਵਾਈ ਦੇ ਵਿੱਚ ਪੂਰੀ ਸੀ,ਐਨ ਐਫ਼ ਦੀ ਪਠਾਨਕੋਟ ਦੀ ਟੀਮ ਨੇ ਇਹਦਾ ਆਯੋਜਨ ਕੀਤਾ ਔਰ ਜਿਸ ਦੇ ਵਿੱਚ ਸਾਡੇ ਬਹੁਤ ਸਾਰੇ ਭੈਣ ਭਰਾ ਜਿਹੜੇ ਸ਼ਾਮਲ ਹੋਏ। ਸੋ ਅੱਜ ਅਸੀਂ ਜਿਹੜੇ ਨਾ ਸਾਡੇ ਆਜ਼ਾਦੀ ਤੋਂ ਬਾਅਦ ਦੇ ਜਿਹੜੇ ਕਾਫੀ ਮਸਲੇ ਨੇ ਕਿ ਜਿਹੜੀ ਸਾਡੀ ਕ੍ਰਿਸਚਨ ਰੈਜੀਮੈਂਟ ਤੋੜਤੀ ਸੀ, ਉਹਦੀ ਬਹਾਲੀ ਲਈ ਅਸੀਂ ਜਿਸ ਤਰ੍ਹਾਂ ਪਹਿਲਾਂ ਤੋਂ ਸੰਘਰਸ਼ ਚੱਲ ਰਿਹਾ, ਉਹਨੂੰ ਹੋਰ ਵੀ ਅੱਜ ਮਜ਼ਬੂਤੀ ਮਿਲੇਗੀ, ਕਿਉਂਕਿ ਜਦੋਂ ਇੱਕ ਜ਼ਿਲ੍ਹਾ ਪੂਰਾ ਨਾਲ ਤੁਰੇਗਾ ਤੇ ਨੈਚੁਰਲੀ ਆ ਕਿ ਉਹ ਜਿਹੜਾ ਸੰਘਰਸ਼ ਆ ਹੋਰ ਤੇਜ਼ ਹੋਏਗਾ। ਦੂਸਰਾ, ਸਾਡੇ ਜਿਹੜੇ ਸਕਾਲਰਸ਼ਿਪ ਸਾਡੇ ਬੱਚਿਆਂ ਤੱਕ ਨਹੀਂ ਪਹੁੰਚ ਰਹੇ, ਉਹ ਸਰਕਾਰ ਤੇ ਅਸੀਂ ਇੱਕ ਪ੍ਰੈਸ਼ਰ ਬਣਾਉਣਾ ਚਾਹੁੰਦੇ ਹਾਂ ਕਿ ਸਰਕਾਰ ਜਿਹੜੇ ਉਹ ਸਕਾਲਰਸ਼ਿਪ ਆ ਉਹ ਪ੍ਰੋਪਰ ਬੱਚਿਆਂ ਦੇ ਅਕਾਊਂਟ ਵਿੱਚ ਆਉਣ, ਤਾਂ ਕਿ ਉਹ ਸਾਡੇ ਜਿਹੜੇ ਲੋੜਵੰਦ ਪਰਿਵਾਰ ਨੇ, ਇਕਨੋਮਿਕਲੀ ਵੀਕ ਪਰਿਵਾਰ ਨੇ, ਉਹਨਾਂ ਤੱਕ ਵੀ ਉਹ ਜਿਹੜਾ ਸਕਾਲਰਸ਼ਿਪ ਪਹੁੰਚੇ। ਔਰ ਥਰਡ ਜਿਹੜਾ ਸਾਡੀ ਡਿਮਾਂਡ ਹੈਗੀ ਗ੍ਰੇਵ ਯਾਰਡ, ਕਿਉਂਕਿ ਗ੍ਰੇਵ ਯਾਰਡ ਇੱਕ ਸਾਡਾ ਅਕੀਦਾ ਆ ਕਿ ਜਿਹੜਾ ਵਿਅਕਤੀ ਬੈਪਟਾਈਜ਼ ਆ, ਚਾਹੇ ਉਹ ਸਾਡੀ ਭੈਣ ਆ ਚਾਹੇ ਭਾਈ ਆ, ਉਹ ਉਹਦੇ ਲਈ ਅਸੀਂ ਉਹਨੂੰ ਸੁਲਾਉਣਾ ਹੁੰਦਾ ਆ, ਉਹਦੇ ਅਸੀਂ ਰਸਮਾਂ ਕਰਕੇ ਉਹਨੂੰ ਕਬਰਸਤਾਨ 'ਚ ਅਸੀਂ ਲੈ ਕੇ ਜਾਣਾ ਹੁੰਦਾ, ਪ੍ਰੇਅਰ ਕਰਕੇ ਉਹਨਾਂ ਨੂੰ ਉੱਥੇ ਇਸ, ਕਿਉਂਕਿ ਕ੍ਰਿਸਚੀਅਨਿਟੀ 'ਚ ਮੌਤ ਨਾਂ ਦੀ ਕੋਈ ਚੀਜ਼ ਨਹੀਂ ਆ। ਅਸੀਂ ਜਸਟ ਇਹ ਮੰਨਦੇ ਆ ਕਿ ਇੱਕ ਸੈਪਰੇਸ਼ਨ ਆ ਫਿਜ਼ੀਕਲੀ, ਕਿ ਜਦੋਂ ਕਿਆਮਤ ਆਏਗੀ ਔਰ ਉਹ ਜਿਹੜੇ ਮੁਰਦੇ ਕਬਰਾਂ 'ਚ ਹੋਣਗੇ ਉਹ ਜੀਵਤ ਹੋ ਜਾਣਗੇ। ਰਿਜ਼ਰਵੇਸ਼ਨ ਜਿਹੜੀ ਆ, ਅਸੀਂ ਕਾਫੀ ਦੇਰ ਤੋਂ ਇਹ ਡਿਮਾਂਡ ਹੈਗੀ ਆ, ਕਿਉਂਕਿ ਕਨਸਟੀਟਿਊਸ਼ਨ 'ਚ ਵੀ ਇਹਦੀ ਅਮੈਂਡਮੈਂਟ ਆ ਕਿ ਅਗਰ ਕੋਈ ਕਮਿਊਨਿਟੀ, ਅਗਰ ਕੋਈ ਧਰਮ, ਉਹਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਗਿਣਤੀ ਜਿਹੜੀ ਆ ਕਾਫੀ ਜ਼ਿਆਦਾ ਗਰੀਬੀ ਦੇ ਵਿੱਚ ਨੇ ਜਾਂ ਆਰਥਿਕ ਤੌਰ ਤੇ ਕਮਜ਼ੋਰ ਨੇ, ਤੇ ਇਹ ਸਰਕਾਰ ਦਾ ਫਰਜ਼ ਬਣਦਾ ਕਿ ਉਸ ਚੀਜ਼ ਨੂੰ ਧਿਆਨ ਵਿੱਚ ਕਨਸਟੀਟਿਊਸ਼ਨ ਰੱਖ ਕੇ ਉਸ ਸਮੁਦਾਇ ਨੂੰ, ਉਸ ਵਰਗ ਨੂੰ ਜਿਹੜਾ ਰਿਜ਼ਰਵੇਸ਼ਨ ਦਿੱਤਾ ਜਾਵੇ। ਸੋ ਸਾਡੀ ਡਿਮਾਂਡ ਆ ਕਿ ਪੰਜਾਬ ਸਰਕਾਰ ਅਸੈਂਬਲੀ 'ਚ ਬਿੱਲ ਲਿਆਵੇ ਔਰ ਮਸੀਹ ਭਾਈਚਾਰੇ ਨੂੰ ਰਿਜ਼ਰਵੇਸ਼ਨ ਦੇਵੇ। ਫੋਰਥ, ਇੱਕ ਸਾਡੀ ਬੜੀ ਜੈਨੂਅਨ ਡਿਮਾਂਡ ਆ ਕਿ ਜਿਸ ਤਰ੍ਹਾਂ ਸਿੱਖ ਭਾਈਚਾਰੇ ਨੂੰ ਪਾਕਿਸਤਾਨ ਸਥਿਤ ਗੁਰਧਾਮਾਂ ਤੇ ਜਾਣ ਦੀ ਜਿਹੜੀ ਆ ਉਹਨਾਂ ਵੀਜ਼ਾ ਪੈਕੇਜ ਦਿੱਤਾ ਜਾਂਦਾ ਔਰ ਮੁਸਲਮਾਨਾਂ ਨੂੰ ਮੱਕੇ ਜਾਣ ਦੇ ਲਈ ਸਾਊਦੀ ਅਰਬ ਪੈਕੇਜ ਦਿੱਤਾ ਜਾਂਦਾ, ਸਾਡੀ ਡਿਮਾਂਡ ਹੈ ਕਿ ਪੰਜਾਬ ਸਰਕਾਰ ਵੀ ਅਸੈਂਬਲੀ ਦੇ ਵਿੱਚ ਜਿਹੜਾ ਆ ਉਹ ਬਿੱਲ ਲੈ ਕੇ ਆਵੇ, ਤਾਂ ਕਿ ਜਿਹੜੇ ਕ੍ਰਿਸਚਨ ਕਮਿਊਨਿਟੀ ਆ ਉਹ ਵੀ ਈਸਟਰ ਦੇ ਮੌਕੇ ਤੇ ਔਰ ਕ੍ਰਿਸਮਸ ਦੇ ਮੌਕੇ ਤੇ ਜਰੂਸ਼ਲਮ ਜਾ ਕੇ ਪ੍ਰਭੂ ਯਿਸੂ ਮਸੀਹ ਦੇ ਜਨਮ ਸਥਾਨ ਦੇ ਦਰਸ਼ਨ ਕਰ ਸਕਣ। ਸੋ ਇਹਨਾਂ ਤਮਾਮ ਗੱਲਾਂ ਲਈ ਅਸੀਂ ਇਹ ਜਿਹੜੀ ਅੱਜ ਦੀ ਮੀਟਿੰਗ ਕੀਤੀ ਆ ਔਰ ਮੈਨੂੰ ਖੁਸ਼ੀ ਆ ਕਿ ਅੱਜ ਪਠਾਨਕੋਟ ਦੇ ਵਿੱਚ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਆ ਉਹਦਾ ਗਠਨ ਹੋ ਰਿਹਾ ਔਰ ਪਾਸਟਰ ਜਸਵੰਤ ਜੀ ਉਹਦੇ ਪ੍ਰਧਾਨ ਨੇ ਔਰ ਨਾਲ ਸਾਡੇ ਚੇਅਰਮੈਨ ਮੁਖਤਿਆਰ ਜੀ ਔਰ ਵਾਈਸ ਚੇਅਰਮੈਨ ਪਾਸਟਰ ਸ਼ੀਲ ਜੀ ਔਰ ਜਨਰਲ ਸਕੱਤਰ ਵਿਕਾਸ ਗਿੱਲ ਜੀ ਤੇ ਬਾਕੀ ਸਾਰੀ ਟੀਮ ਜਿਹੜੀ ਸਾਡੀ ਅੱਜ ਇੱਥੇ ਜਿਹੜੀ ਆ ਚੁਣੀ ਜਾਣੀ ਆ, ਤਾਂ ਕਿ ਅਸੀਂ ਇਸ ਟੀਮ ਨੂੰ ਨਾਲ ਲੈ ਕੇ ਜੋ ਵੀ ਪਠਾਨਕੋਟ ਦੇ ਮਸਲੇ ਨੇ, ਚਾਹੇ ਉਹ ਰੁਜ਼ਗਾਰ ਦੇ ਮਸਲੇ ਨੇ, ਚਾਹੇ ਉਹ ਸਾਡੇ ਗ੍ਰੇਵ ਯਾਰਡ ਦੇ ਮਸਲੇ ਨੇ, ਅਸੀਂ ਮਿਲ ਕੇ ਸੀ,ਐਨ ਐਫ਼ ਪੂਰਾ ਇੱਥੇ ਸੰਘਰਸ਼ ਕਰੇਗੀ ਔਰ ਉਹਨਾਂ ਮਸਲਿਆਂ ਦਾ ਹੱਲ ਕਰਾਉਣ ਦਾ ਯਤਨ ਕਰੇਗੀ। Thank you very much.